ਆਪਾਂ ਰਸ ਟੌਪਿਕ ਵਿੱਚ ਚਰਚਾ ਕਰਾਂਗੇ। ਤੇ ਚਲਿਏ ਸ਼ੁਰੂ ਕਰਦੇ ਹਾਂ ਰਸ ਟੌਪਿਕ। ਕਾਵਿ ਖੇਤਰ ਵਿੱਚ ਰਸ ਤੋਂ ਭਾਵ ਆਨੰਦ ਹੈ। ਸਾਹਿਤ ਦੇ ਖੇਤਰ ਵਿੱਚ ਕਾਵਿ ਆਨੰਦ ਹੀ ਰਸ ਹੈ। ਕਾਵਿ ਅਨੁਭਵ ਨੂੰ ਰਸ ਦਾ ਨਾਮ ਦਿੱਤਾ ਗਿਆ ਹੈ। ਰਸ ਨੂੰ ਕਾਵਿ ਦੀ ਆਤਮਾ ਆਖਦੇ ਹਨ। ਰਸ ਇੱਕ ਆਤਮਿਕ ਆਨੰਦ ਹੈ। ਰਸ ਸਿਧਾਂਤ ਦਾ ਮੋਢੀ ਭਰਤ ਮੁਨੀ ਹੈ। ਤੋ ਰਸ ਜਿਹੜਾ ਸਿਧਾਂਤ ਹੈ, ਉਸ ਦਾ ਮੋਢੀ ਹੈ ਭਰਤ ਮੁਨੀ, ਜਿਸ ਨੇ ਆਪਣੇ ਗ੍ਰੰਥ ਕਾਵਿ ਸ਼ਾਸਤਰ ਵਿੱਚ, ਉਹਨਾਂ ਦਾ ਗ੍ਰੰਥ ਹੈ ਕਾਵਿ ਸ਼ਾਸਤਰ ਵਿੱਚ, ਰਸ ਨੂੰ ਨਾਟ ਰਸ ਆਖਿਆ ਹੈ ਅਤੇ ਰਸ ਨੂੰ ਕਵਿਤਾ ਦਾ ਸਭ ਤੋਂ ਜ਼ਰੂਰੀ ਅੰਗ ਮੰਨਿਆ ਹੈ। ਰਸ ਦੀ ਮੂਲ ਜੜ ਭਾਵ ਹਨ। ਇਹ ਭਾਵ ਅਨੁਭਵ, ਅਨੁਭਾਵ ਅਤੇ ਸੰਚਾਰੀ ਭਾਵਾਂ ਦੇ ਸੰਜੋਗ ਦਾ ਸਿੱਟਾ ਹੈ। ਰਸ ਦੇ ਪ੍ਰਕਾਰ। ਸਾਡੇ ਮਨ ਵਿੱਚ ਕਵਿਤਾ ਨੂੰ ਪੜ੍ਹ ਕੇ ਜੋ ਭਾਵ ਉਤਪੰਨ ਹੋਵੇ, ਉਸ ਭਾਵ ਅਨੁਸਾਰ ਕਵਿਤਾ ਵਿੱਚ ਰਸ ਦੀ ਪਹਿਚਾਣ ਕੀਤੀ ਜਾਂਦੀ ਹੈ। ਸਥਾਈ ਭਾਵਾਂ ਅਨੁਸਾਰ ਰਸ ਦੀਆਂ ਨੌ ਕਿਸਮਾਂ ਹਨ। ਨੰਬਰ 1 ਹੈ ਸ਼ਿੰਗਾਰ ਰਸ। ਇਸ ਦਾ ਸਥਾਈ ਭਾਵ ਹੈ ਪ੍ਰੇਮ ਜਾਂ ਪ੍ਰੀਤ ਹੈ। ਇਸ ਨੂੰ ਸਾਰੇ ਰਸਾਂ ਵਿੱਚ ਪਹਿਲਾ ਸਥਾਨ ਪ੍ਰਾਪਤ ਹੈ। ਇਹ ਦੋ ਪ੍ਰਕਾਰ ਦਾ ਹੁੰਦਾ ਹੈ। ਨੰਬਰ 1 ਹੈ ਸੰਜੋਗ ਸ਼ਿੰਗਾਰ, ਦੂਜਾ ਹੈ ਵਿਜੋਗ ਸ਼ਿੰਗਾਰ। ਸੰਜੋਗ ਸ਼ਿੰਗਾਰ ਵਿੱਚ ਪ੍ਰੀਤਮ ਦੇ ਵਸਲ ਜਾਂ ਮਿਲਾਪ ਦੀ ਖੁਸ਼ੀ ਅਤੇ ਵਿਯੋਗ ਸ਼ਿੰਗਾਰ ਵਿੱਚ ਪ੍ਰੀਤਮ ਦੇ ਹਿਜਰ ਜਾਂ ਵਿਛੋੜੇ ਦਾ ਭਾਵ ਪ੍ਰਗਟ ਹੁੰਦਾ ਹੈ। ਨੀ ਅੱਜ ਕੋਈ ਆਇਆ ਸਾਡੇ ਵਿਹੜੇ, ਤੱਕਣ ਚੰਨ ਸੂਰਜ ਟੁਕ ਟੁਕ ਨੇੜੇ। ਇਸ ਦਾ ਐਗਜ਼ਾਮਪਲ ਹੈ। ਲੱਸੇ ਨੀ ਉਹਦਾ ਮੱਥਾ ਤਾਰਿਆਂ ਵਾਂਗੂੰ, ਆਇਆ ਨੀ ਖੌਰੇ ਅੰਬਰ ਘੁੰਮ ਘੁੰਮ ਕਿਹੜੇ। ਕੋਈ ਆਇਆ ਸਰਘੀ ਸਾਰ ਮੇਰੇ ਕੋਲ ਤੇ ਮੂੰਹ ਜਖਾਰੇ ਵਿੱਚ ਸਿੰਝਾਵੇ ਬੋਲ। ਸੁੱਤੇ ਸੂਰਜ ਤੇ ਚੰਦ ਤਾਰਿਆਂ ਦੀ ਲਿਸ ਲਿਸ ਬੰਦ, ਪਰ ਹੱਸਦੇ ਨੂਰਾਂ ਨਾਲ ਭਰੀ ਮੇਰੀ ਝੋਲੀ। ਦੂਜਾ ਹੈ ਵਿਯੋਗ ਸ਼ਿੰਗਾਰ ਰਸ। ਮਿੱਤਰ ਪਿਆਰੇ ਨੂੰ ਹਾਲ ਸੁਰਿੰਦਾ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਹ ਰਜ਼ਾਈਆਂ ਦਾ ਓਢਣ ਨਾਗ ਨਿਵਾਵਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਮਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਵੱਟ ਖੇੜਿਆਂ ਦਾ ਰਹਿਣਾ। ਸੋਹਣੀ ਕੁੱਕਦੀ ਬੇਲੀਆਂ ਬੇਲੀਆ ਓਏ, ਦੱਸ ਕੌਣ ਦਰਦੀ ਏਥੇ ਹੇਰ ਤੇਰੇ। ਇੱਕ ਸਾਕ ਆਰਾ ਤੇਰਾ ਨਾਲ ਮੇਰੇ, ਏਥੇ ਹੋਣ ਨਹੀਂ ਸਾਕ ਸੇਨ ਤੇਰੇ। ਪਿੱਛਾ ਦੂਰ ਰਹਿਆ ਤੇਰਾ ਸੱਜਣਾ ਓਏ, ਹੁਣ ਕੋਲ ਨਹੀਂ ਭਾਈ ਭੈਣ ਤੇਰੇ। ਤਾਂ ਇਹ ਜਿਹੜਾ ਹੈ ਉਹ ਵਿਯੋਗ ਸਿੰਗਾਰ ਰਸ ਦਾ ਐਗਜ਼ਾਮਪਲ ਹੈ। ਤੀਜਾ ਹੈ ਹਾਸ ਰਸ। ਇਸ ਦਾ ਸਥਾਈ ਭਾਵ ਹੁੰਦਾ ਹੈ ਹਾਸਾ। ਕਵੀ ਅਤੇ ਕਲਾਕਾਰ ਸਮਾਜਿਕ ਬੁਰਾਈਆਂ, ਰਾਜਨੀਤਿਕ ਆਦਿ ਉੱਤੇ ਵਿਅੰਗ ਕਰਕੇ ਹਾਸ ਰਸ ਪੈਦਾ ਕਰਦਾ ਹੈ, ਜਿਵੇਂ ਮੈਡਮ ਕੀ ਆਖਾਂ ਤੈਨੂੰ ਕਿਵੇਂ ਆਖਾਂ, ਅੱਜ ਆਖਣੇ ਦੀ ਪੈ ਗਈ ਲੋੜ ਹੀਰੇ। ਫਸਟ ਏਡ ਦੀ ਥਾਂ ਤੂੰ ਰੈੱਡ ਕੀਤਾ, ਸਾਡਾ ਹਿੱਲਿਆ ਏ ਜੋੜ ਜੋੜ ਹੀਰੇ। ਤੋ ਇਹਦੇ ਵਿੱਚ ਹਾਸਾ ਰਸ ਝਲਕਦਾ ਹੈ। ਜੇ ਤੂੰ ਖੇੜਿਆਂ ਬਾਝ ਨਹੀਂ ਰਹਿ ਸਕਦੀ, ਮੱਝਾਂ ਚਾਰੀਆਂ ਦੇ ਪੈਸੇ ਮੋੜ ਹੀਰੇ। ਮੇਰੇ ਟੀਏ ਤੇ ਡੀਏ ਦਾ ਕਰ ਲੇਖਾ, ਮੈਂ ਮੰਗਦਾ ਨਾ ਲੱਖ ਕਰੋੜ ਹੀਰੇ। ਹੀਰਾਂ ਹੋਰ ਵੀ ਜੱਗ ਵਿੱਚ ਬਹੁਤਾ ਹੀਰਾਂ, ਇੱਧਰ ਰਾਂਝਿਆਂ ਦੀ ਸਾਰਟੇਜ ਹੀਰੇ, ਮਤਲਬ ਸੋਰਟੇਜ ਹੀਰੇ। ਨਿੱਕੇ ਹੁੰਦੇ ਡੰਗੇ ਚਾਰੇ, ਵੱਡੇ ਹੋਏ ਹਲ ਵਾਹਿਆ, ਬੁੱਢੇ ਹੋਏ ਮਾਲਾ ਫੇਰੀ, ਰੱਬ ਦਾ ਬਿਲਾਂਭਾ ਲਾਇਆ, ਰੱਬ ਦਾ ਉਲਾਂਭਾ ਲਾਇਆ। ਉਹਨਾਂ ਦੇ ਨੱਕ ਨਿੱਕੇ ਤੇ ਸਿਰ ਪਾਵੜੇ, ਫਿੱਡ ਢੋਣ ਚਮਕੇ, ਉਹ ਹਿੱਕਾਂ ਨਾਲ ਵਸਾਉਂਦੇ ਵਾਹ ਭਾਈ ਸਕੇ। ਤਾਂ ਇਹ ਜਿਹੜੇ ਐਗਜ਼ਾਮਪਲ ਹਨ, ਇਹ ਹਾਸਾ ਰਸ ਦੇ ਐਗਜ਼ਾਮਪਲ ਹੈ। ਨੈਕਸਟ ਹੈ ਕਰੁਣਾ ਰਸ। ਇਸ ਦਾ ਸਥਾਈ ਭਾਵ ਹੁੰਦਾ ਹੈ ਸੋਕ। ਸੋਕ ਹੈ ਜਿਵੇਂ ਗਮ, ਅਫਸੋਸ। ਤੋ ਇਸ ਦਾ ਸਥਾਈ ਭਾਵ ਹੁੰਦਾ ਹੈ ਸੋਕ, ਗਮ ਜਾਂ ਅਫਸੋਸ। ਜਿਵੇਂ ਅੱਜ ਆਖਾਂ ਵਾਰਸ ਸ਼ਾਹ ਨੂੰ ਕਿਤੇ ਕਬਰਾਂ ਵਿੱਚ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਹੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਸਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਸ ਸ਼ਾਹ ਨੂੰ ਕਹਿਣ। ਕਈਆਂ ਮਾਵਾਂ ਦੇ ਪੁੱਤ ਮੋਏ ਉੱਥੇ ਸੀਨੇ ਲੱਗੀਆਂ ਤੇਜ਼ ਕਟਾਰੀਆਂ ਨੀ। ਜਿਨ੍ਹਾਂ ਭੈਣਾਂ ਨੂੰ ਵੀਰ ਨਾ ਮਿਲੇ, ਮੁੜ ਕੇ ਪਈਆਂ ਰੋਂਦੀਆਂ ਫਿਰਨ ਵਿਚਾਰੀਆਂ ਨੀ। ਤੀਜਾ ਐਗਜ਼ਾਮਪਲ ਹੈ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੀ। ਸ਼ਾਹ ਮੁਹੰਮਦਾ ਇੱਕ ਸਰਦਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੀ। ਤੇ ਇਸ ਵਿੱਚ ਕਰੁਣਾ ਰਸ ਜਿਹੜਾ ਹੈ ਉਹ ਦਿਖਦਾ ਹੈ। ਨੈਕਸਟ ਹੈ ਰੌਦਰ ਰਸ। ਰੌਦਰ ਰਸ, ਜਿਸ ਦਾ ਸਥਾਈ ਭਾਵ ਹੁੰਦਾ ਹੈ ਕ੍ਰੋਧ। ਬਦਲੇ ਦੀ ਭਾਵਨਾ ਕ੍ਰੋਧ ਨੂੰ ਜਗਾਉਂਦੀ ਹੈ। ਮੌਤ, ਕੱਟ ਵੱਢ ਤੇ ਲਹੂ ਲੁਹਾਨ ਦੀ ਦ੍ਰਿਸ਼ ਰੌਦਰ ਰਸ ਦਾ ਸਥਾਈ ਭਾਵ ਹੁੰਦਾ ਹੈ। ਤਾਂ ਲਹੂ ਲੁਹਾਨ ਹੋਣਾ ਜਾਂ ਮੌਤ ਜਾਂ ਕੱਟ ਵੱਢੀ, ਇਹ ਸਾਰੇ ਰੌਦਰ ਰਸ ਦੇ ਪ੍ਰਕਾਰ ਹਨ। ਜਿਵੇਂ ਕਿਨ ਐਗਜ਼ਾਮਪਲ ਹੈ ਕਿ ਘਿੰਨ ਚਪੇੜ ਮੂੰਹ ਉੱਤੇ ਮਾਊ ਲੈ ਧੀਆਂ ਨੂੰ ਲਾਈ, ਕੁਝ ਕੁਆਰੀ ਮੂੰਹੋਂ ਨਾ ਬੋਲੀ, ਤੂੰ ਕਿਉਂ ਲੱਜਾ ਲਾਹੀ। ਨੈਕਸਟ ਐਗਜ਼ਾਮਪਲ ਹੈ, ਫੌਜਾਂ ਦੋਹਾਂ ਮੁਕਾਬਲਾ ਜਿਉਂ ਬਰਸਣ ਆਇਆ, ਬੰਦੂਕਾਂ ਦੀਆਂ ਗੋਲੀਆਂ ਕੂ ਪਵਨ ਵਸਾਇਆ। ਨੈਕਸਟ ਹੈ, ਛੇੜ ਖੁਦਰਾਂ ਭੇੜ ਮਜਾਇਨਾਂ ਏ, ਸੋਕਾ ਅੰਗ ਤੇਰੇ ਨਾਲ ਸੋਟੀਆਂ ਦੇ, ਅਸੀਂ ਜੱਟੀਆਂ ਮੁਸਕ ਪਲਟੀਆਂ ਹਾਂ, ਨੱਕ ਪਾੜ ਸੁੱਟੇ ਜਿਨ੍ਹਾਂ ਝੋਟੀਆਂ ਦੇ। ਝਾਟਾ ਮੁੰਨਕੇ ਮਿੱਢੀਆਂ ਖੋਹ ਸੁੱਟੋ ਗਊ ਪਕੜ ਦੇ ਦੇਊਂ ਵਲਾਵੜਾ ਨੀ, ਰੱਖ ਲੱਗੇ ਤਾਂ ਮਿਟੂੰਗਾ ਚੀਰ ਰੰਗੇ, ਕੱਢ ਲਊਂਗਾ ਦਿਲੇ ਦਾ ਕੌੜਾ ਨੀ। ਤਾਂ ਇਹ ਜਿਹੜੇ ਐਗਜ਼ਾਮਪਲ ਹੈ, ਇਹ ਰੌਦਰ ਰਸ ਦੇ ਭਾਵ ਪ੍ਰਗਟ ਕਰਦੇ ਹਨ। ਨੈਕਸਟ ਹੈ ਬੀਰ ਰਸ। ਬੀਰ ਰਸ ਦਾ ਸਥਾਈ ਭਾਵ ਹੈ ਉਤਸ਼ਾਹ। ਜੰਗ ਯੁੱਧਾਂ ਵਿੱਚ ਵੀਰਤਾ, ਸੁਰਮਗਤੀ ਅਤੇ ਜਿਹੜੇ ਹੁੰਦੇ ਹੈ ਬਹਾਦਰੀ ਨੂੰ ਬੀਰ ਰਸ ਰਾਹੀਂ ਪ੍ਰਗਟਾਇਆ ਜਾਂਦਾ ਹੈ। ਯੁੱਧ ਵੀਰ, ਧਰਮਵੀਰ, ਦਾਨਵੀਰ, ਦਇਆਵੀਰ ਰਸ ਦੇ ਅੰਤਰਗਤ ਸ਼ਾਮਿਲ ਹੁੰਦੇ ਹਨ। ਜਿਵੇਂ ਕਿ ਜੰਗ ਮੁਸਾਫਾ ਵਜੀਆ, ਰਣ ਘਰੇ ਨਗਾਰੇ ਚਾਵਲੇ, ਝੁੱਲਣ ਨੇਜੇ ਬੇਰ ਕਾ ਨਿਸ਼ਾਨ ਲਸਣ ਲਸਾਵਲੇ, ਢੋਲ ਨਗਾੜੇ ਪਾਉਣ ਦੇ ਉਂਗਣ ਜਾਣ ਜਟਾਵਲੇ, ਦੁਰਗਾ ਦਾਨੋ ਡਰੇ ਰਣ ਨਾਕ ਵੱਜਣ ਦੇ ਖੇਰ ਤਿਰਾਵਲੇ। ਤੋ ਇਹ ਜਿਹੜਾ ਐਗਜ਼ਾਮਪਲ ਹੈ, ਉਹ ਹੈ ਵੀਰ ਰਸ ਦਾ। ਤੇ ਨੈਕਸਟ ਹੈ ਇਸਕਾ, ਭੇੜੋਂ ਸੋ ਮੈਂ ਸ਼ੇਰ ਬਣਾਊਂ, ਭੇੜੋਂ ਸੇ ਮੈਂ ਸ਼ੇਰ ਬਣਾਊਂ, ਰਾਠਣ ਤੇ ਸੰਗ ਰੰਗ ਲੜਾਊਂ, ਯੁੱਧ ਗਰੀਬ ਤੋਂ ਭੂਪ ਗਰੀਬ ਤੋਂ ਕਰਵਾਓ, ਚਿਉੜੀ ਮੈਂ ਬਾਜ ਤੁੜਾਊਂ, ਚਿੜੀਓਂ ਤੋਂ ਮੈਂ ਬਾਜ ਲੜਾਊਂ। ਤੋ ਇਹ ਜਿਹੜਾ ਐਗਜ਼ਾਮਪਲ ਹੈ, 1.25 ਲੱਖ ਤੋਂ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਹ ਜਿਹੜਾ ਐਗਜ਼ਾਮਪਲ ਹੈ, ਗੋਬਿੰਦ ਸਿੰਘ ਜੀ ਦੀ ਕਹੀ ਗਈ ਗੱਲ ਹੈ ਤੇ ਐਗਜ਼ਾਮਪਲ ਵਿੱਚ ਆਂਦਾ ਹੈ। ਕਿਹੜੇ ਐਗਜ਼ਾਮਪਲ ਵਿੱਚ? ਵੀਰ ਰਸ ਜਿਹੜਾ ਹੈ, ਉਹ ਵੀਰ ਰਸ ਦਾ ਭਾਵ ਪ੍ਰਗਟ ਕਰਦਾ ਹੈ। ਝੰਡੇ ਨਿਕਲੇ ਕੂਚ ਦਾ ਹੁਕਮ ਹੋਇਆ, ਚੜ੍ਹੇ ਸੂਰਮੇ ਸਿੰਘ ਦਲੇਰ ਮੀਆਂ, ਚੜ੍ਹੇ ਪੁੱਤ ਸਰਦਾਰਾਂ ਦੇ ਛੈਲ ਬਾਂਕੇ, ਜੈਸੇ ਬੈਲੀਓਂ ਨਿਕਲਦੇ ਸ਼ੇਰ ਮੀਆਂ। ਜਿਹੜਾ ਐਗਜ਼ਾਮਪਲ ਹੈ, ਇਹ ਜਿਹੜਾ ਐਗਜ਼ਾਮਪਲ ਹੈ, ਉਹ ਹੈ ਵੀਰ ਰਸ ਦਾ ਹੈ। ਜਿਵੇਂ ਨੈਕਸਟ ਹੈ ਭਿਆਨਕ ਰਸ। ਭਿਆਨਕ ਰਸ, ਇਸ ਦਾ ਸਥਾਈ ਭਾਵ ਹੈ ਭੈ ਜਾਂ ਡਰ।
ਚਿੱਤ ਦੀ ਬੇਚੈਨੀ, ਵਿਆਕੁਲਤਾ, ਡਰਾਉਣੀ ਵਸਤੂ ਆਦਿ ਭਿਆਨਕ ਰਸ ਜਿਹੜਾ ਹੈ ਉਪਜਾਉਂਦੇ ਹਨ। ਜਿਵੇਂ ਕਿ ਦੋਹੀਂ ਦਲੀ ਮੁਕਾਬਲੇ ਰਣ ਸੁਰੇ ਗੜਕਣ, ਚੜ੍ਹ ਤੋਪਾਂ ਗੜ੍ਹੀ ਫੂਕੀਆਂ ਲੱਖ ਮੰਗਲ ਧੜਕਣ, ਔਰ ਦਾਰੂ ਖਾਂਦੀਆਂ ਕੌਲੀਆਂ ਔਰ ਮਣ ਗੋਲੇ ਰੜਕਣ, ਜਿਉਂ ਦਰ ਖੁੱਲ੍ਹੇ ਦੋਜ਼ਖਾਂ ਮੂੰਹ ਭਾਰੀ ਕੜਕਣ। ਤੋ ਇਸ ਤਰ੍ਹਾਂ ਭਿਆਨਕ ਰਸ ਦਾ ਐਗਜ਼ਾਮਪਲ ਹੈ। ਨੈਕਸਟ ਐਗਜ਼ਾਮਪਲ ਹੈ, ਨੈਕਸਟ ਹੈ ਬੀਰ ਬੀਭਤਸ ਰਸ। ਬੀਭਤਸ ਰਸ ਹੈ, ਇਸ ਦਾ ਸਥਾਈ ਭਾਵ ਜਿਹੜਾ ਹੈ ਉਹ ਘ੍ਰਿਣਾ ਹੁੰਦਾ ਹੈ। ਮਿੱਤਰ ਲੋਥ, ਚਰਬੀ, ਸੜਾਂਦ ਜਿਹੜੇ ਹੁੰਦੇ ਹੈ, ਹਵਾੜ ਹੈ, ਮਲ ਮੂਤਰ ਹੈ, ਜੋ ਵਿਭਚਾਰ ਹੈ ਜਾਂ ਦੁਰਾਚਾਰ ਹੈ, ਭ੍ਰਿਸ਼ਟਾਚਾਰ ਹੈ। ਜਿਵੇਂ ਮਿੱਤਰ ਲੋਭ, ਚਰਬੀ, ਸੜਾਂਦ, ਹਵਾੜ, ਮਲ ਮੂਤਰ ਔਰ ਵਿਭਚਾਰ ਔਰ ਦੁਰਾਚਾਰ, ਭ੍ਰਿਸ਼ਟਾਚਾਰ ਆਦਿ ਜਿਹੜੇ ਹੈ ਬੀਭਤਸ ਰਸ ਦਾ ਇਸ ਵਿੱਚ ਉਪਜਦਾ ਹੈ। ਜਿਵੇਂ ਜਿੱਧਰ ਨਜ਼ਰ ਜਾਵੇ ਤਬਾਹੀ ਮਚੀ, ਕਹਾਣੀ ਹੋ ਰਹੀ ਲਹੂ ਮਿੰਝਦੀ, ਕਿਵੇਂ ਮਗਜ਼ ਖੋਪੜ ਵਿੱਚੋਂ ਵਹਿ ਰਿਹਾ, ਗਈਆਂ ਟੁੱਟ ਮਟਕਾ ਦਹੀਂ ਹੋ ਵਹਿਆ, ਕਿਤੇ ਧੌਣ ਵਿੱਚੋਂ ਫੁਹਾਰਾ ਟੁੱਟੇ, ਜਿੱਤੇ ਮਗਜ਼ ਦੀ ਖੋਪੜੀ ਪਈ ਟੁੱਟੇ। ਬੀਭਤਸ ਰਸ ਦਾ ਐਗਜ਼ਾਮਪਲ ਹੈ। ਮਾਸਾਂ ਨੂੰ ਮਰੁੰਡਦੇ, ਰਵਾਂ ਨੂੰ ਤਰੁੰਡਦੇ, ਚਮੜੀ ਨੂੰ ਨੋਚਦੇ, ਆਂਦਰਾਂ ਖਰੋਚਦੇ, ਲਹੂ ਲਹੂ ਪੀਂਦੇ, ਸਾਮ ਨੂੰ ਖਰੂੰਦੇ, ਮਿੱਟੀ ਨੂੰ ਖਾਂਦੇ, ਮਿੱਟੀ ਚੋਂ ਸੂੰਦੇ। ਤਾਂ ਬੀਭਤਸ ਰਸ ਦਾ ਐਗਜ਼ਾਮਪਲ ਹੈ। ਨੈਕਸਟ ਹੈ ਅਦਭੁਤ ਰਸ। ਇਸ ਦਾ ਸਥਾਈ ਭਾਵ ਹੈ ਅਚਰਜ, ਵਿਸਮੇ, ਵਿਸਮਾਦ, ਹੈਰਾਨੀਜਨਕ ਗੱਲਾਂ, ਅਨੋਖੀਆਂ ਕਥਾ ਕਹਾਣੀਆਂ, ਵਿਚਿੱਤਰ ਘਟਨਾਵਾਂ, ਚਕਾਚੌਂਧ ਵਾਲੇ ਦ੍ਰਿਸ਼ ਅਦਭੁਤ ਰਸ ਵਿੱਚ ਪੈਦਾ ਕਰਦੇ ਹਨ। ਐਗਜ਼ਾਮਪਲ ਹੈ, ਕਬੀਰ ਐਸਾ ਕੋਈ ਨ ਜਨਮਿਓ, ਆਪਣੇ ਘਰ ਲਾਵੇ ਆਗ, ਪਾਉਚੀ ਲਰਿਕਾ ਜਾਨ ਕੇ, ਰਹੇ ਰਾਸ ਲਿਓ ਲਾਗ। ਨੈਕਸਟ ਹੈ ਸ਼ਾਂਤ ਰਸ। ਇਸ ਦਾ ਸਥਾਈ ਭਾਵ ਹੈ ਵੈਰਾਗ। ਸ਼ਾਂਤ ਰਸ ਦਾ ਸਥਾਈ ਭਾਵ ਹੈ ਵੈਰਾਗ। ਸੰਸਾਰ, ਜੀਵਨ, ਮਨੁੱਖੀ ਮੌਤ, ਸਰੀਰ, ਪਰਲੋਕ ਆਦਿ ਸਵਾਲਾਂ ਦੇ ਜਵਾਬ ਲਈ ਮਨੁੱਖ ਦੇ ਦਿਲ ਵਿੱਚ ਨਾਸਵਾਨ ਸੰਸਾਰ ਲਈ ਪੈਦਾ ਹੋਇਆ ਵੈਰਾਗ ਜਿਹੜਾ ਹੁੰਦਾ ਹੈ, ਉਹ ਸ਼ਾਂਤ ਰਸ ਹੁੰਦਾ ਹੈ। ਜਿਵੇਂ ਵੇਰੀਨਾਗ ਤੇਰਾ ਪਹਿਲਾ ਝਲਕਾ ਜਦ ਅੱਖੀਆਂ ਵਿੱਚ ਵਸਦਾ, ਕੁਦਰਤ ਦੇ ਕਾਦਰ ਦਾ ਜਲਵਾ ਲੈ ਲੈਂਦਾ ਇੱਕ ਸਿਜਦਾ।
ਅੰਮ੍ਰਿਤ ਵੇਲ ਸਚ ਨਾਉ ਵਡਿਆਈ ਵਿਚਾਰ। ਤਾਂ ਇਹ ਹੈ ਸ਼ਾਂਤ ਰਸ। ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਕਲਾਸ ਵਿੱਚ। Thank you. ਜੈ ਹਿੰਦ, ਜੈ ਭਾਰਤ।